ਤੁਹਾਡੀ ਜਿਹੜੀ ਪੁਰਾਣੀ ਤੋਂ ਪੁਰਾਣੀ ਕਬਜ਼ ਆ, ਉਹ ਬਿਲਕੁਲ ਠੀਕ ਹੋ ਜਾਏਗੀ। ਇਹ ਤੁਹਾਡੀ ਪੁਰਾਣੀ ਤੋਂ ਪੁਰਾਣੀ ਕਬਜ਼ ਨੂੰ ਠੀਕ ਵੀ ਕਰੇਗਾ ਤੇ ਤੁਹਾਡਾ ਜਿਹੜਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਇਹ ਮਦਦ ਕਰੇਗਾ ਜੀ। ਸੋ ਉਹ ਕਿਹੜਾ ਨੁਸਖਾ ਵਾ ਜਿਹੜਾ ਤੁਸੀਂ ਉਹਨੂੰ ਘਰੇ ਬਣਾ ਕੇ ਤੁਸੀਂ ਇਹਨਾਂ ਯੂਜ਼ ਕਰਨਾ, ਅੱਧਾ ਚਮਚ ਯੂਜ਼ ਕਰਨੇ ਦਾ, ਜਿਹੜੀ ਤੁਹਾਡੀ ਪੁਰਾਣੀ ਤੋਂ ਪੁਰਾਣੀ ਕਬਜ਼ ਆ ਉਹ ਠੀਕ ਹੋਵੇਗੀ ਹੀ ਹੋਵੇਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਕਬਜ਼ ਦੀ ਪ੍ਰੋਬਲਮ ਆ, ਹਨਾ, ਮਤਲਬ ਉਹਨਾਂ ਨੂੰ ਬਹੁਤ ਕਈਆਂ ਨੂੰ ਇਹੋ ਜਿਹੇ ਨੇ ਮੇਰੇ ਭੈਣ ਭਰਾ ਜਿਹਨਾਂ ਨੂੰ ਮਤਲਬ ਬਹੁਤ ਹੀ ਪੁਰਾਣੀ ਜਿਹੜੀ ਕਬਜ਼ ਹੋਈ ਪਈ ਆ, ਉਹਨਾਂ ਦਾ ਜਿਹੜਾ ਪੇਟ ਆ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ ਹੈਗਾ ਨਾ। ਕਈਆਂ ਨੂੰ ਮਤਲਬ ਇਹ ਵੀ ਉਹਨਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੀ ਰਹਿੰਦੀ ਆ। ਉਹਨਾਂ ਨੇ ਬਹੁਤ ਸਾਰੀਆਂ ਦਵਾਈਆਂ ਵੀ ਖਾ ਕੇ ਦੇਖ ਲਈਆਂ, ਬਹੁਤ ਸਾਰਾ ਮਤਲਬ ਉਹਨਾਂ ਨੇ ਨੁਸਖੇ ਵੀ ਕਰਕੇ ਦੇਖ ਲਏ, ਪਰ ਉਹਨਾਂ ਦੀ ਜਿਹੜੀ ਕਬਜ਼ ਆ ਉਹ ਬਿਲਕੁਲ ਠੀਕ ਨਹੀਂ ਹੋਈ ਹੈਗੀ ਹੈ ਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੇ ਨੁਸਖੇ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਹ ਨੁਸਖਾ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਉਹ ਨੁਸਖੇ ਨੂੰ ਤਿਆਰ ਕਰਕੇ ਤੁਸੀਂ ਘਰੇ ਤੁਸੀਂ ਇਹਨੂੰ ਮਤਲਬ ਡੇਲੀ ਤੁਸੀਂ ਇਹਨੂੰ ਯੂਜ਼ ਕਰੋਗੇ ਨਾ, ਤੁਹਾਡੀ ਜਿਹੜੀ ਪੁਰਾਣੀ ਤੋਂ ਪੁਰਾਣੀ ਕਬਜ਼ ਆ ਉਹ ਬਿਲਕੁਲ ਠੀਕ ਹੋ ਜਾਏਗੀ। ਕਿਉਂਕਿ ਦੇਖੋ ਜੀ, ਜਿਹੜਾ ਸਾਡਾ ਢਿੱਡ ਆ ਨਾ, ਜਿਹੜਾ ਸਾਡਾ ਪੇਟ ਆ ਹਨਾ, ਜਿੰਨੀਆਂ ਵੀ ਸਾਨੂੰ ਬਿਮਾਰੀਆਂ ਲੱਗਦੀਆਂ ਨੇ ਉਹ ਸਾਡੇ ਢਿੱਡ ਤੋਂ ਲੱਗਦੀਆਂ ਨੇ, ਪੇਟ ਤੋਂ ਸਾਨੂੰ ਲੱਗਦੀਆਂ ਨੇ। ਜੇ ਸਾਡਾ ਭਾਰ ਵੱਧਦਾ ਵਾ ਤਾਂ ਵੀ ਸਾਡੇ ਢਿੱਡ ਦੇ ਕਰਕੇ ਵੱਧਦਾ ਵਾ ਹਨਾ। ਜੇ ਸਾਡਾ ਢਿੱਡ ਜਿਹੜਾ ਪੇਟ ਆ ਜਿਹੜਾ ਚੰਗੀ ਤਰ੍ਹਾਂ ਸਾਫ਼ ਨਹੀਂ ਹੋਊਗਾ ਹਨਾ, ਉਹਨੂੰ ਸਾਨੂੰ ਮਤਲਬ ਦੇਖੋ ਕਬਜ਼ ਤਾਂ ਸਾਨੂੰ ਹੋਣੀ ਹੀ ਹੋਣੀ ਆ, ਉਹਦੇ ਨਾਲ ਸਾਡਾ ਭਾਰ ਵੀ ਵਧੇਗਾ ਤੇ ਸਾਨੂੰ ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਸਾਡੀਆਂ ਮਤਲਬ ਕਬਜ਼ ਕਰਕੇ ਸਾਨੂੰ ਹੁੰਦੀਆਂ ਨੇ। ਜੇ ਸਾਡਾ ਮਤਲਬ ਮੰਨ ਕੇ ਚਲੋ ਪੇਟ ਆ ਜਿਹੜਾ ਸਾਫ਼ ਨਹੀਂ ਹੋਊਗਾ ਤੇ ਸਾਨੂੰ ਜਿਹੜੀਆਂ ਬਿਮਾਰੀਆਂ ਨੇ ਉਹ ਲੱਗਣੀਆਂ ਹੀ ਲੱਗਣੀਆਂ ਨੇ। ਸੋ ਇਸ ਕਰਕੇ ਸਾਡਾ ਜਿਹੜਾ ਪੇਟ ਆ ਉਹ ਸਾਫ਼ ਹੋਣਾ ਬਹੁਤ ਹੀ ਜ਼ਰੂਰੀ ਆ ਹਨਾ। ਸੋ ਉਹ ਕਿਹੜਾ ਨੁਸਖਾ ਵਾ ਜਿਹੜਾ ਤੁਸੀਂ ਉਹਨੂੰ ਘਰੇ ਬਣਾ ਕੇ ਤੁਸੀਂ ਨਾ ਯੂਜ਼ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜਿਹੜੀ ਪੁਰਾਣੀ ਤੋਂ ਪੁਰਾਣੀ ਕਬਜ਼ ਆ ਜਿਹੜੀ ਉਹ ਬਿਲਕੁਲ ਠੀਕ ਹੋ ਜਾਏਗੀ ਹਨਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਬਹੁਤ ਬਰੀਕੀ ਦੇ ਵਿੱਚ ਸਮਝਾਵਾਂਗਾ ਵੀ ਤੁਹਾਨੂੰ ਕਿਹੜੀ ਕਿਹੜੀ ਚੀਜ਼ ਤੁਸੀਂ ਉਹ ਲੈਣੀ ਆ ਨੁਸਖੇ ਨੂੰ ਤਿਆਰ ਕਰਨ ਵਾਸਤੇ ਤੇ ਉਹ ਨੁਸਖੇ ਨੂੰ ਤਿਆਰ ਕਰਕੇ ਉਹ ਚੀਜ਼ ਨੂੰ ਤੁਸੀਂ ਕਦੋਂ ਪੀਣਾ ਵਾ ਹਨਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਸੋ ਆਓ ਆਪਾਂ ਕਰਦੇ ਵੀਡੀਓ ਸ਼ੁਰੂ ਜੀ। ਦੇਖੋ, ਜਿਹੜੇ ਮੇਰੇ ਭੈਣ ਭਰਾਵਾਂ ਨੂੰ ਪੁਰਾਣੀ ਤੋਂ ਪੁਰਾਣੀ ਕਬਜ਼ ਆ ਹਨਾ, ਉਹਨੂੰ ਠੀਕ ਕਰਨ ਲਈ ਤੁਹਾਨੂੰ ਕੀ ਚਾਹੀਦਾ? ਉਹ ਦੋ ਚੀਜ਼ਾਂ ਦੀ ਜ਼ਰੂਰਤ ਪਏਗੀ। ਇੱਕ ਹੋਏਗਾ ਤ੍ਰਿਫਲਾ ਚੂਰਨ ਹਨਾ। ਤ੍ਰਿਫਲਾ ਚੂਰਨ ਦੇ ਬਾਰੇ ਤਾਂ ਤੁਸੀਂ ਸਾਰਿਆਂ ਨੂੰ ਪਤਾ ਹੀ ਹੋਣਾ ਤੁਹਾਨੂੰ ਹਨਾ। ਜਿਹੜਾ ਤ੍ਰਿਫਲਾ ਚੂਰਨ ਬਣਦਾ ਵਾ ਉਹ ਤਿੰਨ ਚੀਜ਼ਾਂ ਤੋਂ ਬਣਦਾ ਵਾ। ਉਹ ਬਣਦਾ ਆਮਲਾ, ਬਹੇੜਾ ਤੇ ਹਰੜ ਹਨਾ, ਠੀਕ ਆ। ਇਹ ਤਿੰਨ ਚੀਜ਼ਾਂ ਨੂੰ ਮਿਲਾ ਕੇ ਤ੍ਰਿਫਲਾ ਜਿਹੜਾ ਚੂਰਨ ਆ ਉਹ ਬਣਦਾ। ਆਮਲਾ, ਬਹੇੜਾ ਤੇ ਹਰੜ ਨੂੰ ਇਹਨੂੰ ਮਿਲਾ ਕੇ ਤ੍ਰਿਫਲਾ ਚੂਰਨ ਜਿਹੜਾ ਉਹ ਤਿਆਰ ਕੀਤਾ ਜਾਂਦਾ ਵਾ। ਤੁਸੀਂ ਤ੍ਰਿਫਲਾ ਚੂਰਨ ਜਿਹੜਾ ਉਹ ਲੈ ਲੈਣਾ, ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜੇਗਾ, ਠੀਕ ਹੈ ਜੀ। ਇੱਕ ਤੁਸੀਂ ਲੈਣੀ ਹੈ ਸੌਂਫ, ਇੱਕ ਲੈਣੀ ਤੁਸੀਂ ਸੌਂਫ, ਠੀਕ ਹੈ ਜੀ। ਆਹ ਦੋ ਚੀਜ਼ਾਂ ਤੁਸੀਂ ਲੈਣੀਆਂ ਨੇ। ਜਿੰਨਾ ਤੁਸੀਂ ਤ੍ਰਿਫਲਾ ਲਓਗੇ, ਮੰਨ ਕੇ ਚੱਲੋ ਤੁਸੀਂ 100 ਗ੍ਰਾਮ ਤ੍ਰਿਫਲਾ ਚੂਰਨ ਲਿਆ, ਠੀਕ ਹੈ ਜੀ, 100 ਗ੍ਰਾਮ, ਤੇ 100 ਗ੍ਰਾਮ ਹੀ ਤੁਸੀਂ ਸੌਂਫ ਲੈਣੀ ਆ, 100 ਗ੍ਰਾਮ ਹੀ ਤੁਸੀਂ ਸੌਂਫ ਲੈਣੀ ਆ। ਹੁਣ ਤੁਸੀਂ ਕੀ ਕਰਨਾ, ਜਿਹੜੀ ਸੌਂਫ ਆ ਨਾ ਇਹਨੂੰ ਤੁਸੀਂ ਗ੍ਰਾਈਂਡਰ ਦੇ ਵਿੱਚ ਪਾ ਲੈਣਾ, ਮਿਕਸੀ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਪਾ ਕੇ ਤੁਸੀਂ ਇਹਦਾ ਸੌਂਫ ਦਾ ਵੀ ਤੁਸੀਂ ਪਾਊਡਰ ਜਿਹਾ ਬਣਾ ਲੈਣਾ, ਇਹਦਾ ਵੀ ਤੁਸੀਂ ਪਾਊਡਰ ਬਣਾ ਲੈਣਾ, ਠੀਕ ਹੈ ਜੀ। ਜਦੋਂ ਇਹਦਾ ਪਾਊਡਰ ਬਣ ਜਾਏਗਾ ਫਿਰ ਤੁਸੀਂ ਕੀ ਕਰਨਾ, ਜਿਹੜਾ ਤ੍ਰਿਫਲਾ ਚੂਰਨ ਆ, ਤ੍ਰਿਫਲਾ ਚੂਰਨ ਤੇ ਸੌਂਫ ਦਾ ਪਾਊਡਰ ਜਿਹੜਾ ਤੁਸੀਂ ਤਿਆਰ ਕੀਤਾ ਸੀਗਾ, ਇਹਨੂੰ ਦੋਵਾਂ ਨੂੰ ਤੁਸੀਂ ਮਿਕਸ ਕਰ ਲੈਣਾ। ਜਦੋਂ ਮਿਕਸ ਕਰ ਲਓਗੇ ਨਾ, ਇਹਨੂੰ ਤੁਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ, ਠੀਕ ਹੈ ਜੀ। ਇਹ ਤੁਹਾਡਾ ਜਿਹੜਾ ਚੂਰਨ ਆ ਉਹ ਤਿਆਰ ਹੋ ਗਿਆ। ਇਹ ਤੁਹਾਡੀ ਪੁਰਾਣੀ ਤੋਂ ਪੁਰਾਣੀ ਕਬਜ਼ ਨੂੰ ਠੀਕ ਵੀ ਕਰੇਗਾ ਤੇ ਤੁਹਾਡਾ ਜਿਹੜਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਇਹ ਮਦਦ ਕਰੇਗਾ ਜੀ, ਠੀਕ ਹੈ ਜੀ। ਇਹ ਦੋ ਚੀਜ਼ਾਂ ਦਾ ਤੁਸੀਂ ਪਾਊਡਰ ਆ ਜਿਹੜਾ ਤਿਆਰ ਕਰ ਲੈਣਾ। ਹੁਣ ਇਸ ਤੋਂ ਬਾਅਦ ਇਹ ਦੱਸਦਾ ਵੀ ਤੁਸੀਂ ਇਹਨੂੰ ਲੈਣਾ ਕਿਵੇਂ ਆ। ਦੇਖੋ, ਇਹਨੂੰ ਲੈਣ ਦਾ ਤਰੀਕਾ ਹੈਗਾ ਵਾ, ਇਹਨੂੰ ਤੁਸੀਂ ਦਿਨ ਦੇ ਵਿੱਚ ਦੋ ਵਾਰ ਲੈਣਾ ਵਾ, ਦੋ ਵਾਰ ਜ਼ਰੂਰੀ ਲੈਣਾ ਜੇ ਤੁਸੀਂ ਆਪਣੀ ਪੁਰਾਣੀ ਤੋਂ ਪੁਰਾਣੀ ਜਿਹੜੀ ਕਬਜ਼ ਆ ਉਹ ਠੀਕ ਕਰਨਾ ਚਾਹੁੰਦੇ ਹੋ। ਤੁਸੀਂ ਲੈਣਾ ਕਿਵੇਂ ਇਹਨੂੰ? ਜਦੋਂ ਤੁਸੀਂ ਸਵੇਰੇ ਉੱਠਦੇ ਹੋ ਨਾ, ਉੱਠ ਕੇ ਤੁਸੀਂ ਇਹਨੂੰ ਇੱਕ ਚਮਚ, ਆਹ ਜਿਹੜਾ ਪਾਊਡਰ ਤੁਸੀਂ ਤਿਆਰ ਕੀਤਾ ਨਾ, ਇਹਦਾ ਇੱਕ ਚਮਚ ਤੁਸੀਂ ਇੱਕ ਗਿਲਾਸ ਪਾਣੀ ਦੇ ਵਿੱਚ ਤੁਸੀਂ ਭਿਓ ਕੇ ਰੱਖ ਦੇਣਾ। ਇਹਨੂੰ ਭਿਓ ਕੇ ਰੱਖ ਦੇਣਾ ਤੇ ਰਾਤ ਨੂੰ ਜਦੋਂ ਤੁਸੀਂ ਖਾਣਾ ਖਾ ਲਓਗੇ, ਸੌਣ ਲੱਗੇ ਤੁਸੀਂ ਇਹਨੂੰ ਪੀ ਲੈਣਾ, ਇਹਨੂੰ ਪੀ ਲੈਣਾ। ਜਦੋਂ ਤੁਸੀਂ ਪੀਓਗੇ ਨਾ, ਆਹ ਜਿਹੜਾ ਗਲਾਸ ਦੇ ਵਿੱਚ ਮਤਲਬ ਵੀ ਤਿਆਰ ਕੀਤਾ ਵਾ ਤੁਸੀਂ ਚੂਰਨ, ਉਹਨੂੰ ਚੰਗੀ ਤਰ੍ਹਾਂ ਚਮਚੇ ਦੇ ਨਾਲ ਹਿਲਾ ਲੈਣਾ, ਕਿਉਂਕਿ ਇਹ ਸੰਘਣਾ ਹੁੰਦਾ ਵਾ, ਥੱਲੇ ਬੈਠ ਜਾਂਦਾ ਵਾ, ਠੀਕ ਹੈ ਜੀ। ਸੋ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਫਿਰ ਤੁਸੀਂ ਪੀਣਾ ਰਾਤ ਨੂੰ ਸੌਣ ਲੱਗੇ। ਤੇ ਫਿਰ ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਵੀ ਲੈਣਾ। ਸਵੇਰੇ ਖਾਲੀ ਪੇਟ ਕਿਵੇਂ ਲਓਗੇ? ਰਾਤ ਨੂੰ ਸੌਣ ਲੱਗੇ ਤੁਸੀਂ ਫਿਰ ਸੇਮ ਜਿੱਦਾਂ ਤੁਸੀਂ ਸਵੇਰੇ ਤੁਸੀਂ ਇਹਨੂੰ ਭੇ ਕੇ ਰੱਖਿਆ ਸੀ, ਉਸੇ ਤਰ੍ਹਾਂ ਤੁਸੀਂ ਸ਼ਾਮ ਨੂੰ ਇਹਨੂੰ ਭਿਓ ਕੇ ਰੱਖ ਦੇਣਾ। ਇੱਕ ਚਮਚ ਪਾਣੀ ਦੇ ਵਿੱਚ ਪਾਣਾ, ਉਹਨੂੰ ਭਿਓ ਕੇ ਰੱਖ ਦੇਣਾ। ਸਵੇਰੇ ਜਦੋਂ ਉੱਠਣ ਸਾਰ ਸਵੇਰੇ ਖਾਲੀ ਪੇਟ ਤੁਸੀਂ ਇਹਨੂੰ ਇੱਕ ਗਲਾਸ ਤੁਸੀਂ ਇਹਦਾ ਉਦੋਂ ਪੀਣਾ, ਠੀਕ ਹੈ ਜੀ। ਇਹਨੂੰ ਉਦੋਂ ਪੀਣਾ ਵਾ। ਫਿਰ ਦੇਖੋ, ਤੁਹਾਨੂੰ ਮਤਲਬ ਵੀ ਇੱਕ ਦੋ ਦਿਨ ਦੇ ਵਿੱਚ, ਇੱਕ ਦੋ ਦਿਨ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਕਈਆਂ ਨੂੰ ਮਤਲਬ ਐਂ ਆ ਵੀ ਜੇ ਤੁਸੀਂ ਮਤਲਬ ਪੀਓਗੇ ਨਾ, ਕਈਆਂ ਨੂੰ ਮਤਲਬ ਵੀ ਜਲਦੀ ਮਤਲਬ ਵੀ ਜ਼ਿਆਦਾ ਪੇਟ ਸਾਫ਼ ਹੋਣਾ ਸ਼ੁਰੂ ਹੋ ਜਾਂਦਾ, ਤਾਂ ਉਹ ਕੀ ਕਰ ਸਕਦੇ, ਇਹਦਾ ਇੱਕ ਚਮਚ ਦੀ ਬਜਾਏ ਅੱਧਾ ਚਮਚ, ਅੱਧਾ ਚਮਚ ਯੂਜ਼ ਕਰਨ ਇਹਦਾ, ਜ਼ਿਆਦਾ ਨਾ ਕਰਨ, ਇੱਕ ਚਮਚ ਨਾ ਯੂਜ਼ ਕਰਨ, ਅੱਧਾ ਚਮਚ ਉਹ ਯੂਜ਼ ਕਰ ਸਕਦੇ ਹੋ। ਵੈਸੇ ਤਾਂ ਇੱਕ ਚਮਚ ਜਿਹੜਾ ਤੁਹਾਡਾ ਪੇਟ ਬਿਲਕੁਲ ਸਾਫ਼ ਕਰ ਦੇਗਾ। ਤੁਸੀਂ ਇਹਨੂੰ ਰੈਗੂਲਰ ਤੁਸੀਂ 20 ਤੋਂ 25 ਦਿਨ, 20 ਤੋਂ 25 ਦਿਨ ਤੁਸੀਂ ਇਹਨੂੰ ਯੂਜ਼ ਕਰਨਾ ਵਾ ਡੇਲੀ। ਇਹ ਨਹੀਂ ਹੈਗਾ ਵੀ ਤੁਸੀਂ ਅੱਜ ਪੀਤਾ ਵੀ ਤੁਹਾਡਾ ਪੇਟ ਸਾਫ਼ ਹੋ ਗਿਆ, ਤੁਸੀਂ ਕਹੋਗੇ ਯਾਰ ਬਸ ਮੇਰਾ ਤਾਂ ਇੱਕ ਦਿਨ ਦੇ ਵਿੱਚ ਹੀ ਪੇਟ ਸਾਫ਼ ਹੋ ਗਿਆ। ਨਹੀਂ, ਜੇ ਤੁਸੀਂ ਆਪਣੀ ਪੁਰਾਣੀ ਤੋਂ ਪੁਰਾਣੀ ਕਬਜ਼ ਠੀਕ ਕਰਨੀ ਆ ਤਾਂ ਤੁਸੀਂ ਇਹਨੂੰ 20 ਤੋਂ 25 ਦਿਨ ਤੁਸੀਂ ਇਹਨੂੰ ਲੈਣਾ ਹੀ ਲੈਣਾ ਵਾ। ਜਦੋਂ ਤੁਸੀਂ 20 ਤੋਂ 25 ਦਿਨ ਲਓਗੇ, ਤੁਹਾਡੇ ਜਿਹੜਾ ਢਿੱਡ ਦਾ ਜਿਹੜਾ ਮੈਟਾਬੋਲਿਜ਼ਮ ਆ ਉਹ ਸੈੱਟ ਹੋ ਜਾਏਗਾ, ਜਿਹੜੀ ਤੁਹਾਡੀ ਪੁਰਾਣੀ ਤੋਂ ਪੁਰਾਣੀ ਕਬਜ਼ ਆ ਉਹ ਵੀ ਠੀਕ ਹੋ ਜਾਏਗੀ। ਤੁਹਾਡੇ ਢਿੱਡ ਦੇ ਅੰਦਰ ਜਿੰਨੀਆਂ ਵੀ ਬਿਮਾਰੀਆਂ ਲੱਗੀਆਂ ਹੋਣੀਆਂ, ਤੁਹਾਡੇ ਪੇਟ ਦੇ ਅੰਦਰ ਜਿੰਨੀ ਵੀ ਇਨਫੈਕਸ਼ਨ ਵਗੈਰਾ ਹੈਗੀ ਆ, ਵਾਇਰਸ ਵਗੈਰਾ ਹੈਗਾ ਵਾ, ਉਹ ਬਿਲਕੁਲ ਠੀਕ ਹੋ ਜਾਏਗਾ। ਤੇ ਤੁਹਾਡੀ ਕਬਜ਼ ਜਿੰਨੀ ਮਰਜ਼ੀ ਪੁਰਾਣੀ ਕਬਜ਼ ਹੋਵੇ ਤੁਹਾਡੀ ਬਿਲਕੁਲ ਠੀਕ ਹੋ ਜਾਏਗੀ। ਤੁਸੀਂ ਬਹੁਤ ਦਵਾਈਆਂ ਖਾ ਕੇ ਦੇਖ ਲਈਆਂ ਜਾਂ ਦੇਸੀ ਨੁਸਖੇ ਵੀ ਤੁਸੀਂ ਕਰਕੇ ਦੇਖ ਲਏ, ਪਰ ਤੁਹਾਡੀ ਜਿਹੜੀ ਕਬਜ਼ ਆ ਉਹ ਨਹੀਂ ਠੀਕ ਹੁੰਦੀ ਪਈ, ਤਾਂ ਪਲੀਜ਼ ਤੁਸੀਂ ਇੱਕ ਵਾਰੀ ਆਹ ਟਰਾਈ ਕਰੋ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ। ਤੁਸੀਂ ਇਹਨੂੰ ਟਰਾਈ ਕਰਕੇ ਦੇਖੋ, ਤੁਹਾਡੀ ਜਿਹੜੀ ਕਬਜ਼ ਆ 101% ਆ ਜਿਹੜੀ ਉਹ ਠੀਕ ਹੋਵੇਗੀ ਹੀ ਹੋਵੇਗੀ ਜੀ। ਬਾਕੀ ਜਿਹੜੀ ਕਬਜ਼ ਹੁੰਦੀ ਪਤਾ ਕਿਉਂ ਆ? ਕਬਜ਼ ਜਿਹੜੀ ਹੁੰਦੀ ਆ ਉਹ ਸਾਡੇ ਖਾਣ ਪੀਣ ਕਰਕੇ ਹੁੰਦੀ ਆ। ਅਸੀਂ ਮਤਲਬ ਵੀ ਆਪਣੀ ਡਾਈਟ ਦੇ ਵਿੱਚ ਨਾ ਅਸੀਂ ਫਾਈਬਰ ਐਡ ਕਰਦੇ ਹੈਗੇ, ਨਾ ਅਸੀਂ ਪ੍ਰੋਟੀਨ ਐਡ ਕਰਦੇ ਹੈਗੇ, ਠੀਕ ਹੈ, ਨਾ ਅਸੀਂ ਮਤਲਬ ਵੀ ਕਾਰਬਸ ਐਡ ਕਰਦੇ ਹੈਗੇ। ਅਸੀਂ ਕੀ ਕਰਦੇ ਸੀ, ਮੈਦੇ ਦੀਆਂ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੰਦੇ ਆ ਜਾਂ ਜੰਕ ਫੂਡ ਖਾਣਾ ਸ਼ੁਰੂ ਕਰ ਦਿੰਦੇ ਆ ਜਾਂ ਮਿੱਠਾ ਖਾਣਾ ਸ਼ੁਰੂ ਕਰ ਦਿੰਦੇ ਆ, ਹਨਾ। ਜੇ ਉਹਦੇ ਨਾਲ ਕੀ ਹੈ ਕਿ ਜਿਹੜੀ ਸਾਨੂੰ ਕਬਜ਼ ਆ ਉਹ ਹੋਣੀ ਸ਼ੁਰੂ ਹੋ ਜਾਂਦੀ ਆ, ਹਨਾ। ਸਾਡਾ ਢਿੱਡ ਆ ਜਿਹੜਾ ਉਹ ਚੀਜ਼ਾਂ ਨੂੰ ਜਿਹੜੇ ਮਤਲਬ ਵੀ ਪੇਟ ਆ ਸਾਡਾ ਉਹ ਚੀਜ਼ਾਂ ਨੂੰ ਮਤਲਬ ਪਚਾਉਂਦਾ ਨਹੀਂ ਹੈਗਾ, ਜਿਵੇਂ ਮੈਦਾ ਮੈਦੇ ਨੂੰ ਬਿਲਕੁਲ ਨਹੀਂ ਪਚਾਉਂਦਾ ਹੈਗਾ, ਹਨਾ। ਤੇ ਜਾਂ ਮਤਲਬ ਹੋਰ ਜਿਹੜੀਆਂ ਕੋਈ ਚੀਜ਼ਾਂ ਨੇ ਗੰਦਮੰਦ ਜੰਕ ਫੂਡ ਵਗੈਰਾ, ਉਹਨੂੰ ਮਤਲਬ ਪਚਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਟਾਈਮ ਲੱਗ ਜਾਂਦਾ ਵਾ। ਇਹਨਾਂ ਨੂੰ ਉਹ ਚੀਜ਼ ਪਚਦੀ ਨਹੀਂ ਹੈਗੀ, ਅਸੀਂ ਉੱਪਰੋਂ ਦੀ ਕੋਈ ਹੋਰ ਚੀਜ਼ ਹੋਰ ਖਾ ਲੈਂਦੇ ਹਾਂ, ਜਿਹਦੇ ਕਰਕੇ ਮਤਲਬ ਸਾਡਾ ਢਿੱਡ ਦਾ ਮਤਲਬ ਵੀ ਜੇ ਕਿਹੜੀ ਪਾਚਨ ਸ਼ਕਤੀ ਹੈ ਜਿਹੜੀ ਉਹ ਮਤਲਬ ਵੀ ਕਮਜ਼ੋਰ ਹੋ ਜਾਂਦੀ ਹੈ। ਫਿਰ ਤੁਹਾਨੂੰ ਕੀ ਹੈ ਕਿ ਜਿਹੜੀ ਇਹ ਕਬਜ਼ਾ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬਿਮਾਰੀਆਂ ਨੇ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਕਬਜ਼ ਹੈ ਨਾ, ਉਹਨਾਂ ਨੂੰ ਕਬਜ਼ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਹੋਣਗੀਆਂ। ਸੋ ਇਹ ਜਿਹੜਾ ਚੂਰਨ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ, ਇਹ ਤੁਹਾਡੀ ਪੁਰਾਣੀ ਤੋਂ ਪੁਰਾਣੀ ਕਬਜ਼ ਹੈ ਜਿਹੜੀ ਉਹਨੂੰ ਬਿਲਕੁਲ ਠੀਕ ਕਰ ਦੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਜਿਹੜਾ ਉਹ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।